ਮੀਡੀਆ ਵਾਲੇ ਸਾਡੇ ਸਾਥੀ ਆਇਓ ਮੇਰੇ ਨਾਲ ਸਾਡੇ ਐਨਆਈ ਵਿੰਗ ਦੇ ਏਡੀਜੀਪੀ ਸਾਫ ਸਨਾਤ ਸਾਹਿਬ ਔਰ ਐਨਆਈ ਸਭਾ ਜਲੰਧਰ ਦੇ ਵਾਈਸ ਪ੍ਰਧਾਨ ਚਾਨਾ ਸਾਹਿਬ ਸਤਾਮ ਚਾਨਾ ਜੀ ਬਹੁਤ ਪੁਰਾਣੇ ਜਿਨ੍ਹਾਂ ਨੇ ਐਨਆਈ ਸਭਾ ਜਲੰਧਰ ਬੜਾਈ ਸੀਗੇ ਉਹ ਵੀ ਆਏ ਆ ਪਿਛਲੀ ਵਾਰ ਪ੍ਰਧਾਨ ਜੀ ਆਏ ਸੀ ਉਹ ਕਿਤੇ ਬਾਅਦ ਗਏ ਆਪਣੀ ਫੈਮਿਲੀ ਦਾ ਅਸੀਂ ਐਨਆਈ ਮਿਲਣੀ ਜਿਹੜੀ 2.5 ਘੰਟੇ ਪੂਰੇ ਲਾ ਕੇ ਹੁਣੇ ਖਤਮ ਕੀਤੀ ਹੈ ਪਿਛਲੀ ਵਾਰ ਅਸੀਂ 4 ਦਸੰਬਰ ਨੂੰ ਐਨਡੀਆਈ ਮਿਲਣੀ ਜਿਹੜੀ ਕੀਤੀ ਸੀਗੀ ਪਹਿਲੀ ਐਨਡੀਆਈ ਮਿਲਣੀ ਕੀਤੀ ਸੀਗੀ ਜਿਹਦੇ ਵਿੱਚ ਕਰੀਬ ਸਾਨੂੰ 98 ਕੇਸ ਜਿਹੜੇ ਆ ਮੁਰਖੇ 100 ਹੀ ਹੋ ਗਿਆ ਸੀਗਾ 100 ਕੇਸ ਜਿਹੜੇ ਸਾਨੂੰ ਆਏ 25 ਸਾਨੂੰ ਉਦੋਂ ਮੌਕੇ ਤੇ ਆਏ ਸੀਗੇ ਜਿਹੜੇ ਲਾਈਵ ਜਦੋਂ ਆਨਲਾਈਨ ਚੱਲਦੀ ਆ ਉਦੋਂ 25 ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਸਾਨੂੰ ਜਿਹੜੀਆਂ ਆਨਲਾਈਨ ਕੀਤੀਆਂ ਸੀਗੀਆਂ ਉਹਦਾ ਜਿਹੜੇ ਸਾਨੂੰ ਈਮੇਲਾਂ ਦੇ ਥੋਂ ਕੀਤੀਆਂ ਉਸਾਂ ਨੂੰ 75 ਆਗੀਆਂ ਸੀਗੀਆਂ ਅਸੀਂ ਉਹਦੇ ਚੋਂ 51 ਜਿਹੜੀ ਆ 51 ਇੱਕ ਮਹੀਨੇ ਦੇ ਵਿੱਚ ਉਹ ਜਿਹੜੀਆਂ ਹੱਲ ਕਰਤੀਆਂ ਉਹਦਾ ਅੱਠ ਸਾਡੀਆਂ ਇਸ ਕਰਕੇ ਰਹਿ ਗਈਆਂ ਕਿ ਜਿਹੜੇ ਬੰਦਿਆਂ ਨੇ ਸਾਨੂੰ ਈਮੇਲ ਲਾ ਕੀਤੀਆਂ ਸੀਗੀਆਂ ਉਹਨਾਂ ਨੇ ਆਪਣਾ ਨਾਲ ਨਾਂ ਤੇ ਇੰਡੀਆ ਦਾ ਐਡਰੈਸ ਲਿਖਿਆ ਨਾ ਹੀ ਉਹਨਾਂ ਨੇ ਆਪਣੇ ਉਸ ਕੰਟਰੀ ਦਾ ਐਡਰੈਸ ਜਾਂ ਟੈਲੀਫੋਨ ਨਹੀਂ ਲਿਖਿਆ ਮੇਰੀ ਤੁਹਾਡੇ ਥੂ ਮੈਂ ਪਹਿਲਾਂ ਵੀ ਬੇਨਤੀ ਕੀਤੀ ਉੱਤੇ ਇੱਕ ਤਾਂ ਫੇਰ ਬੇਨਤੀ ਆ ਤੁਹਾਡੇ ਥੂ ਦੁਨੀਆ ਭਰ ਦੇ ਇਹਨਾਂ ਦਾ ਇਹਨੂੰ ਕਿ ਜਦੋਂ ਵੀ ਸਾਨੂੰ ਈਮੇਲ ਕਰਦੇ ਹੋ ਉਦੋਂ ਸਾਨੂੰ ਆਪਣੇ ਦੇਸ਼ ਦਾ ਐਡਰੈਸ ਆਪਣੀ ਨਾਲ ਟੈਲੀਫੋਨ ਨੰਬਰ ਤੇ ਆਪਣਾ ਜਿਹੜਾ ਇੰਡੀਆ ਦਾ ਤੁਹਾਡਾ ਐਡਰੈਸ ਹੈ ਔਰ ਇੰਡੀਆ ਦੇ ਵਿੱਚ ਜਿਹੜਾ ਕੋ ਤੁਹਾਡਾ ਰਿਲੇਟਡ ਪੈਂਪਲਾ ਸਾਡੇ ਨਾਲ ਸੰਪਰਕ ਕਰ ਸਕਦਾ ਉਹਦਾ ਨੰਬਰ ਜਿਹੜਾ ਜੂਰ ਭੇਜਿਆ ਕਰੋ ਸੋ ਅਟਕੇ ਸਾਡੇ ਉਹ ਰਹਿ ਗਏ ਬਾਕੀ ਕੇਸ ਸਾਡੇ ਇਨ ਪ੍ਰੋਸੈਸ ਹੈ ਉਹ ਮੇਰਾ ਖਿਆਲ ਹੈ ਹਫਤੇ ਦੇ ਵਿੱਚ ਵਿੱਚ ਪਿਛਲੀ ਮਿਲਲੀ ਵਾਲੇ ਕੇਸ ਜਿਹੜੇ ਅਸੀਂ ਸਾਰੇ ਹੱਲ ਕਰ ਦੇਾਂਗੇ ਹੁਣ ਜਦੋਂ ਅਸੀਂ ਇਹ ਐਨਆਈ ਮਿਲਣੀ ਦੂਜੀ ਅੱਜ ਵਾਲੀ ਮਿਲਣੀ ਜਦੋਂ ਅਨਾਉਂਸ ਕੀਤੀ ਤੇ ਸਾਨੂੰ 103 ਈਮੇਲਾਂ ਜਿਹੜੀਆਂ ਟੋਟਲ ਆਈਆਂ 103 ਕੇਸ ਜਿਹੜੇ ਆ ਸਾਨੂੰ ਕਿਤੇ ਆ ਤੇ ਹੁਣੇ 2.5 ਘੰਟਿਆਂ ਚ ਸਾਨੂੰ ਜਿਹੜਾ 49 ਵੱਖ-ਵੱਖ ਦੇਸ਼ਾਂ ਤੋਂ ਮੈਨੂੰ ਖੁਸ਼ੀ ਹੈ ਕਿ ਦੁਨੀਆਂ ਦੇ ਵੱਖ-ਵੱਖ ਦੇਸ਼ਾਂ ਤੋਂ ਬਹੁਤ ਦੇਸ਼ਾਂ ਤੋਂ ਜਿਹੜੇ ਸਾਡੇ ਭੈਣ ਭਰਾ ਐਨਆਈ ਉਹਨਾਂ ਨੇ ਆਪਣੇ ਕੇਸ ਜਿਹੜੇ ਦੱਸੇ ਆ ਸਾਡਾ ਆਨਲਾਈਨ ਮਿਲਣੀ ਕਰਨ ਦਾ ਇਹ ਜਿਹੜਾ ਅਸੀਂ ਪ੍ਰੋਗਰਾਮ ਬਣਾਇਆ ਇਹਦਾ ਮਤਲਬ ਇਹ ਹੈ ਕਿ ਪਹਿਲਾਂ ਅਸੀਂ ਪਿਛਲੇ 2 ਸਾਲਾਂ ਦੇ ਵਿੱਚ 9 ਐਨਆਰਆਈ ਮਿਲਨੀਆਂ ਕੀਤੀਆਂ ਸੀਗਾ ਵੱਖ-ਵੱਖ ਸ਼ਹਿਰਾਂ 'ਚ ਵੱਖ-ਵੱਖ ਏਰੀਆ ਦੇ ਵਿੱਚ ਉਹਦੇ ਵਿੱਚ ਸਾਨੂੰ ਕਰੀਬ 2000 ਕੇਸ ਜਿਹੜਾ ਪ੍ਰਾਪਤ ਹੋਇਆ ਸੀਗਾ ਤੇ ਅਸੀਂ ਕਦੀ ਬਹੁਣ ਤੱਕ ਉਹਦੇ 'ਚੋਂ 17-1800 ਕੇਸ ਜਿਹੜਾ ਹੱਲ ਕਰਤਾ ਪਰ ਅਸੀਂ ਦੇਖਿਆ ਕਿ ਲੋਕ ਵਿਚਾਰੇ ਕੋਈ ਇੰਗਲੈਂਡ ਤੋਂ ਆਉਂਦਾ ਕੋਈ ਨਿਊਯਾਰਕ ਤੋਂ ਆਉਂਦਾ ਬੜੀ ਦੂਦੋ ਦੂਦਾਂੋਂ ਹੁੰਦੇ ਸੋ ਅਸੀਂ ਇਹ ਕਦੇ ਸਾਲ ਹੱਲ ਕਰ ਲਿਆ ਕਿ ਆਪਾਂ ਇਹ ਤਜਰਬਾ ਕਰਕੇ ਦੇਖਦੇ ਆ ਕਿ ਆਨਲਾਈਨ ਜਿਹੜੇ ਲੋਕ ਜਿਹੜੇ ਵਿਚਾਰੇ ਕੰਨ ਕਿਉ ਆਪਣੀਆਂ ਇੰਨੀਆਂ ਮਹਿੰਗੀਆਂ ਟਿਕਟਾਂ ਜਿਹੜੇ ਖਰੀਦੇ ਆ ਸੋ ਮੈਨੂੰ ਲੱਗਾ ਕਿ ਬਹੁਤ ਵਧੀਆ ਪਿਛਲੀ ਵਾਰ 25 ਹਜ਼ਾਰ 49 ਬੰਦੇ ਡਬਲ ਹੋ ਗਏ ਮਤਲਬ ਅੱਜ ਆਨਲਾਈਨ ਜਿਹੜੇ ਆਏ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਦੱਸੀਆਂ ਉਹਦਾ ਅਸੀਂ ਪੂਰੀ ਜੁੰਮੇ ਆਦੀ ਦੇ ਨਾਲ ਇਹ ਜਿਹੜੀਆਂ ਸ਼ਿਕਾਇਤਾਂ ਨੇ ਇਹਦਾ ਹੱਲ ਕਰਾਂਗੇ ਉਹ ਦੂਜਾ ਜਿਹੜਾ ਪੰਜਾਬ ਦੇ ਬਾਦ ਦੇ ਵਿੱਚ ਬਾਹਰ ਬੈਠੇ ਲੋਕ ਕੁਝ ਫਾਰਮਾ ਡਾ ਦਿੰਦੇ ਆ ਕੁਝ ਕਹਿੰਦੇ ਆ ਕਿ ਸਾਡੀ ਉੱਥੇ ਦਵਾਈ ਨਹੀਂ ਹੁੰਦੀ ਜੀ ਕੋਈ ਲੋਕਾਂ ਨੇ ਅੱਜ ਵੀ ਕਿਹਾ ਆਨਲਾਈਨ ਕਿਹਾ ਉਹਨਾਂ ਨੇ ਆਪਣੀਆਂ ਸ਼ਿਕਾਇਤਾਂ ਕੀਤੀਆਂ ਕਿ ਅਸੀਂ ਤਿੰਨ ਤਿੰਨ ਸਾਲ ਤੋਂ ਲੱਗੇ ਆ ਦੋ ਦੋ ਸਾਲ ਤੋਂ ਲੱਗੇ ਆ ਇੱਕ ਭਾਈ ਸਾਹਿਬ ਕਹਿ ਰਹੇ ਸੀ ਚਾਰ ਸਾਲ ਤੋਂ ਲੱਗੇ ਆ ਜੀ ਸਾਡੀ ਕੋਈ ਦਵਾਈ ਨਹੀਂ ਹੋਈ ਪਰ ਅਸੀਂ ਇਸੇ ਕਰਕੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਸਾਡੇ ਕੋਮਿਕ ਕਦਵਿੰਦਰ ਆਰਵਿੰਦ ਕੇਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਉਹ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਹੇਠ ਜਿਹੜਾ ਅਸੀਂ ਪੂਰੀ ਦੁਨੀਆ ਦੇ ਐਨਆਰਆਈਆਂ ਨੂੰ ਇਹ ਮੈਸੇਜ ਕਨਵੇ ਕਰਨਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਪੰਜਾਬ ਸਰਕਾਰ ਤੁਹਾਡੇ ਜਾਨ ਮਾਲ ਦੀ ਸੁਰੱਖਿਆ ਦੀ ਗਾਰੰਟੀ ਦਿੰਦੀ ਹੈ ਪੰਜਾਬ ਸਰਕਾਰ ਤੁਹਾਡਾ ਕੋਈ ਬਿਜ਼ਨਸ ਇੱਥੇ ਸ਼ੁਰੂ ਆ ਉਹਨੂੰ ਬਚਾਉਣ ਦੇ ਵਿੱਚ ਮਤ ਕਰੂਗੀ ਤੁਸੀਂ ਕੋਈ ਸ਼ੁਰੂ ਕਰਨਾ ਹੈ ਉਹਨੂੰ ਸ਼ੁਰੂ ਕਰਾਉਣ ਦੇ ਵਿੱਚ ਤੁਹਾਡੀ ਜਿਹੜੀ ਫੁੱਲ ਮਤ ਕਰੂਗੀ ਇਸ ਕਰਕੇ ਅਸੀਂ ਚਾਹੁੰਦੇ ਆ ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਦੀ ਆਲਦੇ ਦੀ ਡਰਦੇ ਸਾਡੇ ਤੇ ਪਸਤਾ ਹੋ ਜਾਣਾ ਇੱਕ ਮੈਂ ਪਿਛਲੀ ਵਾਰ ਵੀ ਕਿਹਾ ਸੀ ਅੱਜ ਤੁਹਾਡੇ ਥੋਂ ਕਹੂੰਗਾ ਕਿ ਜਿਹੜੇ ਅਨਰਾਈ ਵੀਰ ਬਿਲਕੁਲ ਪਿਛਲੇ ਦਮੰਬਤ ਮੀਮੇ ਤਿੰਨ ਚਾਰ ਅਨਰਾਈ ਇਹਨੇ ਕਾਲਾ ਕੀਤੀਆਂ ਕਿ ਸਰ ਅਸੀਂ ਆ ਆ ਨਹੀਂ ਸਕਦੇ ਆ ਮੈਂ ਕਿਹਾ ਕੀ ਹੋਇਆ ਕਹਿੰਦੇ ਜੀ ਸਾਡੇ ਤੇ ਝੂਠੇ ਪਸਤੇ ਦਰਜ ਹੋਇਆ ਪ੍ਰਾਪਰਟੀ ਦੇ ਕਰਕੇ ਜਿਹੜੀ ਵਿਰੋਧੀ ਪਾਰਟੀ ਉਹਨਾਂ ਨੇ ਸਾਡੇ ਤੇ ਪਸਤੇ ਦਰਜ ਕਰਾਉਂਦੇ ਆ ਮੈਂ ਤੁਹਾਡੇ ਥੋਂ ਫੇਰ ਇੱਕ ਦਾ ਸਾਰੀ ਦੁਨੀਆ ਦੇ ਅਨਰਾਈਆਂ ਨੂੰ ਕਹਿਣਾ ਚਾਹੁੰਦਾ ਜੇ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰਾਪਰਟੀ ਕਰਕੇ ਕੋਈ ਜਾਤੀ ਮਸਲੇ ਕਰਕੇ ਜੇ ਕੋਈ ਝੂਠਾ ਕੇਸ ਦਰਜ ਹੋਇਆ ਤੇ ਤੁਸੀਂ ਆਓ ਮੇਰੇ ਨਾਲ ਸੰਪਰਕ ਕਰੋ ਸਾਡੇ ਮੈਕਮੇ ਨਾਲ ਸੰਪਰਕ ਕਰੋ ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਆ ਉਹ ਰੱਦ ਵੀ ਕਰਾਵਾਂਗੇ ਜਿਹੜੇ-ਜਿਹੜੇ ਆ ਉਹ ਤੁਹਾਡੀ ਜਿਹੜੀ ਕੁਝ ਲੋਕਾਂ ਨੇ ਚਾਲ ਚੱਲ ਕੇ ਤੁਹਾਡੀ ਐਂਟਰੀ ਬੰਦ ਕਰਾਈ ਇੰਡੀਆ ਦੀ ਉਹ ਐਂਟਰੀ ਵੀ ਉਪਨ ਕਰਾਵਾਂਗੇ ਤੁਸੀਂ ਆਓ ਪੰਜਾਬ ਤੁਹਾਡਾ ਇੰਡ ਤੁਹਾਡਾ ਸ਼ਹਿਰ ਤੁਹਾਡਾ ਜ਼ਮੀਨ ਤੁਹਾਡੀ ਹੈ ਕੋਠੀ ਤੁਹਾਡੀ ਹੈ ਆਰਾਮ ਨਾਲ ਉਹ ਤੁਹਾਨੂੰ ਕੋਈ ਵੀ ਕੋਈ ਬੰਦਾ ਪੰਜਾਬ ਦੇ ਵਿੱਚ ਕਿਸੇ ਐਨੜੀ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ ਜਿਹੜਾ ਕਬਜ਼ਾ ਕਰੂਗਾ ਉਹਦੇ ਖਿਲਾਫ ਸੱਤ ਕਾਰਵਾਈ ਕਰਾਂਗੇ ਔਰ ਕਬਜ਼ਾ ਲੈ ਕੇ ਦਵਾਂਗੇ ਕੁਝ ਲੋਕਾਂ ਨੇ ਕੁਝ ਏਰੀਆ ਦੇ ਵਿੱਚ ਜਿੱਦਾਂ ਮੰਨ ਲਓ ਕਿ ਜਲੰਧਰ ਦਾ ਇਹ ਗਿਆ ਉੱਥੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕੋਠੀ ਮਾਲੀ ਜੀ ਸਾਡਾ ਪਲਾਟ ਮਾਲਿਆ ਜੀ ਅੱਜ ਵੀ ਇੱਕ ਕੇਸ ਦੇ ਵਿੱਚ ਉਹ ਕਹਦੇ ਕਿ ਸਾਡੀ ਕੋਠੀ ਕਿਸੇ ਨੇ ਮਾਲੀ ਹੈ ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਬੰਦਾ ਐਨਆਰਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੂਗਾ ਪੰਜਾਬ ਸਰਕਾਰ ਕਬਜ਼ਾ ਨਹੀਂ ਹਟਾਊਗੀ ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ ਐਨਆਰਆਈ ਸਰ ਪੰਜਾਬ ਦੀ ਰੀੜ ਦੀ ਹੱਡੀ ਦੇ ਐਨਆਰਆਈ ਜਿਹੜਾ ਅੱਜ ਪੰਜਾਬ ਜਿੱਥੇ ਖੜਾ ਹੈ ਜਿਸ ਵੀ ਹਾਲਤ ਦੇ ਵਿੱਚ ਖੜਾ ਹੈ ਇਸ ਹਾਲਤ ਦੇ ਵਿੱਚ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਦੁਨੀਆ ਭਰ ਦੇ ਐਨਆਰਆਈਆਂ ਦਾ ਬਹੁਤ ਵੱਡਾ ਰੋਲ ਆ ਉਸ ਰੋਲ ਨੂੰ ਜਿਹੜਾ ਅਗਨੋਰ ਨਹੀਂ ਕੀਤਾ ਜਾ ਸਕਦਾ ਸੋ ਇਹ ਜਿਹੜਾ ਅਸੀਂ ਸ਼ੁਰੂ ਕੀਤਾ ਐਨਐਲਐਮ ਮਿਲਦੀ ਦਾ ਇਹਨੂੰ ਬੜਾ ਜ਼ਬਰਦਸਤ ਰਿਸਪੌਂਸ ਮਿਲਿਆ ਰੋਜ਼ ਹੀ ਕੇਸ ਆਉਂਦੇ ਇਹ ਤੋਂ ਆ ਜਿਹੜੇ ਮੈਂ ਤੁਹਾਨੂੰ ਅੱਧਾ ਦੱਸਦੇ ਸਾਡੇ ਕੋਲ ਐਬਲੀਟ ਦੇ ਰੋਜ਼ ਹੀ ਕੇਸ ਆ ਜਾਂਦੇ ਦਫ਼ਤਰ ਮੇਰੇ ਘਰ ਜਦੋਂ ਉੱਥੇ ਜਾਂਦੇ ਆ ਆਪਣਾ ਵਸਾ ਜਾਂਦੇ ਆ ਕੇਸ ਹੀ ਕੇਸ ਆਈ ਜਾਂਦੇ ਆ ਮੈਂ ਹਰ ਕਿਸ ਨੂੰ ਕਹਿੰਦਾ ਕਿ ਕੋਈ ਨਹੀਂ ਤੁਸੀਂ ਲਓ ਸਾਨੂੰ ਸਿਰਫ ਉਹਦਾਉਂਦਾ ਹੁੰਦੀ ਆ ਜਿੱਥੇ ਹਾਈ ਕੋਰਟ ਮਾਜੋਕ ਜੱਜਾਂ ਨੇ ਕੋਈ ਫੈਸਲਾ ਕੀਤਾ ਜਾਂ ਥੜਲੀਆਂ ਕੋਰਟਾਂ ਨੇ ਕੋਈ ਫੈਸਲਾ ਕੀਤਾ ਉੱਥੇ ਸਾਨੂੰ ਥੋੜੀ ਸਵੱਸਿਆ ਹੁੰਦੀ ਆ ਅਾ ਜਿੱਥੇ ਕੋਰਟ ਨਹੀਂ ਦੋਲ ਉੱਥੇ ਸਾਦਸੀ ਜਿਹੜਾ ਇੱਕ ਤਲਫੀ ਐਨ ਆਰ ਆਈ ਦੀ ਮਤ ਕਰ ਲਈ ਜਿਹੜੇ ਤਿਆਰ ਰਹਿੰਦੇ ਆ ਕਿ ਕੋਈ ਵੀ ਆਵੇ ਅਸੀਂ ਕਿਸੇ ਨੂੰ ਹੱਤਵਾਂ ਦੀ ਜਿਹੜੀ ਗੱਲ ਕਰਦੀ ਹੈ ਸੋ ਮੈਂ ਮੈਂ ਸਮਝਦਾ ਕਿ ਅੱਜ ਦੀ ਐਨ ਆਰ ਆਈ ਮਿਲਦੀ ਵੀ ਜਿਹੜੀ ਆ ਉਹ ਬਹੁਤ ਸਫਲ ਰਹੀ ਹੈ ਇੰਨੇ ਕੇਸ ਆਉਣੇ 103 ਕੇਸ ਆਉਣੇ 49 ਬੰਦੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਤੋਂ ਆਨਲਾਈਨ ਹੋ ਕੇ ਆਪਣੀਆਂ ਸਮੱਸਿਆਵਾਂ ਦੱਸਦੇ ਆ ਇਹਦੇ ਤੋਂ ਸਾਫ ਹੈ ਕਿ ਦੁਨੀਆ ਭਰ ਦੇ ਐਨ ਆਰ ਆਈ ਜਿਹੜੇ ਉਹਨਾਂ ਦਾ ਵਿਸ਼ਵਾਸ ਪੰਜਾਬ ਸਰਕਾਰ ਦੇ ਵਿੱਚ ਹੈ ਪੰਜਾਬ ਸਰਕਾਰ ਵੀ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਸਰਵੇ ਆਪਣਾ ਪਰਵਾਹ ਨਾ ਰਹੀ ਆ ਇਸ ਕਰਕੇ ਮੈਂ ਕਿਸੇ ਵੀ ਐਨਆਰਆਈ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਪੰਜਾਬ 'ਚ ਨਹੀਂ ਆਉਣ ਦਿਾਂਗੇ ਖੁੱਲੇ ਦਿਲ ਨਾਲ ਆਪਣੇ ਕੇਸ ਲੈ ਕੇ ਆਓ ਅਸੀਂ ਤੁਹਾਨੂੰ ਡੀਕਦੇ ਆ ਪੰਜਾਬ ਆਪਣੀਆਂ ਬਾਹਾਂ ਖੋਲ ਕੇ ਤੁਹਾਡੀ ਵੇਟ ਕਰ ਰਿਹਾ ਜੋ ਮਰਜ਼ੀ ਕਰੋ ਕੰਮ ਕਰੋ ਆਪਣੇ ਸਕੂਲਾਂ ਨੂੰ ਠੀਕ ਕਰੋ ਆਪਣੇ ਪਿੰਡਾਂ ਵਿੱਚ ਗਰਾਉਂਡਾਂ ਨੂੰ ਠੀਕ ਕਰਾਓ ਲਾਇਬ੍ਰੇਰੀਆਂ ਬਣਾਓ ਹਸਪਤਾਲ ਬਣਾਓ ਜੋ ਵੀ ਤੁਸੀਂ ਕਰਨਾ ਆ ਕੇ ਕਰੋ ਤੁਹਾਨੂੰ ਕਿਸੇ ਕਿਸਮ ਦੀ ਕੋਈ ਇਕਾਪਟ ਨਹੀਂ ਆਉਂਦਾਂਗੇ ਇਹ ਸਾਡੀ ਅੱਜ ਦੀ ਐਨਆਰ ਦੀ ਮਿਲਦੀ ਦਾ ਜਿਹੜਾ ਹੱਥ ਸੀਗਾ ਇਹ ਬਹੁਤ ਵਧੀਆ ਅੱਜ ਇਹਨਾਂ ਦੀ ਮਿਲਦੀ ਹੋਈ ਅੱਜ ਕਿਸ ਤਰ੍ਹਾਂ ਦੇ ਕੇਸ ਆਏ ਨੇ ਜਿਆਦਾਤਰ ਐਨਆਰ ਦੀ ਸ਼ਿਕਾਇਤਾਂ ਕੀ ਨੇ ਨਹੀਂ ਐਨਆਰ ਦੀਆਂ ਦੋ ਤਿੰਨ ਸ਼ਿਕਾਇਤਾਂ ਨੇ ਇੱਕ ਉਹਨਾਂ ਦੇ ਪ੍ਰਾਪਰਟੀ ਦੇ ਕੇਸ ਹੁੰਦੇ ਆ ਜਾਂਦੇ ਦੂਜੇ ਕੁ ਜਿਹੜੇ ਸ਼ਾਦੀਆਂ ਦੇ ਵਿਆਹ ਸ਼ਾਦੀਆਂ ਦੇ ਕੇਸ ਆ ਜਿਹੜੇ ਉਹ ਡਿਸਪਿਊਟ ਦੇ ਲੋਕਾਂ ਦੇ ਉਹ ਵੀ ਕਰਦੇ ਆ ਕੋਈ ਕੁੜੀ ਬੁੰਡਾ ਕੋਈ ਮੁੰਡਾ ਵਿਆਹ ਕਰਾ ਕੇ ਚਲਾ ਗਿਆ ਉਹ ਕੁੜੀ ਕੋ ਪੈਸੇ ਲੈ ਗਿਆ ਕੋਈ ਲੜਕੀ ਇੱਦਾਂ ਚਲੇਗੀ ਉਹ ਵੀ ਸਾਡੇ ਕੋ ਕੇਸ ਜਿਹੜੇ ਆਉਂਦੇ ਆ ਮੁੱਖ ਜਿਹੜੇ ਕੇਸ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਆ ਜਾਂ ਜਿਹੜੇ ਪ੍ਰਾਪਰਟੀਆਂ ਦੇ ਵੀ ਮੈਂ ਇੱਕ ਗੱਲ ਹੋਰ মিডিਆ ਤੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਜ਼ਿਆਦਾਤਰ ਕੇਸ ਆਉਂਦੇ ਆ ਫੈਮਲੀ ਦੇ ਫੈਮਲੀ ਦੇ ਆ ਨਾ ਵੀ ਜਿਹੜਾ ਕਹਿੰਦਾ ਜੀ ਮੇਰੇ ਮੇਰੇ ਭਰਾ ਨੇ ਕਬਜ਼ਾ ਕਰ ਲਿਆ ਜੀ ਮੇਰੇ ਚਾਚੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ ਮੇਰੇ ਮਾਮੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ ਕਈ ਥਾਵਾਂ ਦੇ ਪਿਓ ਕਹਿੰਦੇ ਆ ਮੇਰੀ ਜਾਇਦਾਦ ਤੇ ਪੁੱਤਾਂ ਨੇ ਕਬਜ਼ਾ ਕਰ ਲਿਆ ਸੱਜ ਮੇਰੀ ਹੱਥ ਜੋੜ ਕੇ ਬੇਨਤੀ ਆਪਾਂ ਪੰਜਾਬੀ ਆ ਆਪਾਂ ਸਿੱਖ ਆ ਆਪਣੇ ਪਰਿਵਾਰਾਂ ਦੀ ਆਪਣੇ ਫੈਮਿਲੀ ਮੈਂਬਰਾਂ ਦੇ ਕਬਜ਼ਾ ਨਾ ਕਰੋ ਅਸੀਂ ਪਿਛਲੇ 2-3 ਸਾਲ ਤੋਂ ਇਹ ਐਨਆਰਆਈ ਮਿਲਦੀਆਂ ਕਾਲੇ ਔਰ ਇਹਨਾਂ ਐਨਆਰਆਈਆਂ ਮਿਲਦੀਆਂ ਦੇ ਵਿੱਚ ਇੱਕ ਵੀ ਆ ਮੰਤਰੀ ਸਾਹਿਬ ਲਈ ਕੁਰਸੀ ਲਾਗ ਇੱਕ ਵੀ ਇੱਕ ਵੀ ਜਿਹੜਾ ਕੇਸ ਇਦਾਂ ਦਾ ਵੀ ਆ ਤੇ ਤੇਸੇ ਨੇ ਪੰਜਾਬ ਦੀ ਹੱਦ ਤੋਂ ਬਾਹਰ ਆ ਕੇ ਕਿਸੇ ਨੇ ਕੋਈ ਜੁਪੀ ਵਾਲੇ ਨੇ ਦਿੱਲੀ ਵਾਲੇ ਨੇ ਹਿਦਿਆਣੇ ਵਾਲੇ ਨੇ ਬਿਹਾਰ ਵਾਲੇ ਨੇ ਸਾਡੀ ਕਿਸੇ प्रॉपर्टी ਦੇ ਕਬਜ਼ਾ ਕੀਤਾ ਵਾ ਇੱਕ ਕੇਸ ਇਦਾਂ ਦਾ ਅਜੇ ਤੱਕ ਨਹੀਂ ਆਇਆ ਜਦੋਂ ਆਉਂਦਾ ਉਦੋਂ ਇਹੀ ਕੇਸ ਆਉਂਦਾ ਜੀ ਮੇਰੇ ਚਾਚੇ ਦੇ ਪੁੱਤਾਂ ਨੇ ਕਰਤਾ ਜੀ ਮੇਰੇ ਵੱਡੇ ਅੱਜ ਵੀ ਇੱਕ ਕੇਸ ਆ ਰਿਆ ਸੀਗਾ ਕਿ ਮੇਰੇ ਵੱਡੇ ਭਾਈ ਸਾਹਿਬ ਨੇ ਬੇਦਾ ਆ ਕੁਝ ਮਲ ਲਿਆ ਸੋ ਮੇਰੀ ਬੇਨਤੀ ਹੈ ਭਰਾਓ ਆਪਾਂ ਆਪਣੇਆਂ ਦੀ ਜਾਇਦਾਦਾਂ ਕਿਉਂ ਮਲਦੇ ਆਂ ਆਪਾਂ ਨੂੰ ਨਹੀਂ ਲੋੜ ਆਪਾਂ ਕਿਸੇ ਦੀ ਉਹਦਾ ਮਲਈਏ ਆਪਾਂ ਆਪਣੇ ਪਰਵਾਦਾ ਦੀ ਉਹਦਾ ਮਲਈਏ ਇਹ ਇਹ ਸਾਡੇ ਹੈਰੀਟੇਜ ਦੇ ਵਿੱਚ ਸਾਡੇ ਸਭਿਆਚਾਰ ਦੇ ਵਿੱਚ ਇਹ ਕਿਤੇ ਸ਼ਾਮਲ ਨਹੀਂ ਤੇ ਆਪਾਂ ਆਪਣੇ ਫੈਮਿਲੀਆ ਦੇ ਜਿਹੜੀਆਂ ਉਹ ਪ੍ਰੋਪਰਟੀਆਂ ਮਿਲਣਗੀਆਂ ਸੋ ਅੱਜ ਵੀ ਕੇਸ ਆਏ ਮੈਂ ਤਾਂ ਬੇਨਤੀ ਕਰ ਸਕਦਾ ਬਾਕੀ ਕਾਨੂੰਨੀ ਤੌਰ ਤੇ ਜੋ ਜੱਜ ਮਤ ਤੋਂ ਦਿਆ ਉਹ ਸੀ ਕਰਦੇ ਹਨ ਸਰ ਅਭੀ ਤੱਕ ਜਿੰਨੀ ਵੀ ਐਨਆਰਆਈਸ ਮਿਲਨੀ ਹੋਈ ਹੈ ਆਪਾਂ ਟੋਟਲ ਕਿੰਨੇ ਅਭੀ ਤੱਕ ਆਕੜੇ ਆਪਕੇ ਪਾਸ ਆਏ ਕਿ ਇਤਨੀ ਮਿਲਣੀ ਵਿੱਚ ਇਤਨੀ ਸ਼ਿਕਾਇਤਾਂ ਆਪਕੇ ਪਾਸ ਆਈਆਂ ਔਰ ਕਿੰਨੀ ਟੋਟਲ ਸਭ ਕੋ ਮਿਲਰ ਕਿੰਨੀ ਹੱਲ ਹੋ ਚੁੱਕੀ ਹੈ ਅਪ ਤੱਕ ਜਿਹੜੀ ਅਸੀਂ ਪਹਿਲਾਂ ਕਿਤੇ ਨੌ ਮਿਲਿਆ ਨਹੀਂ ਜਿਹੜੀ ਸਾਰੀ ਮਿਲਿਆ ਨਹੀਂ ਨਹੀਂ ਜਿਹੜੀ ਨੌ ਮਿਲਿਆ ਕਿਤੇ ਅਸੀਂ ਉਹਦੇ ਚ ਸਾਡੇ ਕੋਲ 2000 ਕੇਸ ਆਇਆ ਸੀਗਾ ਨੌ ਮਿਲਨੇ ਚ ਦੋ ਸਾਲਾਂ ਚ ਔਰ ਅਸੀਂ 1400 ਕੇਸ ਜਿਹੜਾ ਹੱਲ ਕਰਤਾ 200 ਕੇਸ ਅਜੇ ਬਾਕੀ ਬਕਾਇਆ ਪਿਆ ਜਿਹੜੇ ਕੋਟਾਂ ਦੇ ਚ ਕੇਸ ਚੱਲਦੇ ਹੋਰ ਕੋਈ ਸਾਡੀ ਉਹ ਸਾਡੇ ਕੋਲ ਵਸਚ ਦੀ ਕੋਈ ਦਾ ਕਿਸਦਾ ਹਾਈ ਕੋਰਟ ਤੇ ਆ ਕਿਸਦਾ ਸੈਸ਼ਨ ਕੋਰਟ ਤੇ ਆ ਕਿਸਦਾ ਕਿਸੇ ਕੋਰਟ ਦੇ ਵਿੱਚ ਆ ਉਹ ਵੀ ਪਿਪਾ ਦਸੀਂ ਲੱਗੇ ਆ ਅਗਲੇ ਦੀ ਬਤ ਕਰ ਲੱਗੇ ਆ ਹੋਰ ਜਿਹੜੀਆਂ ਛੋਟੋਈਆਂ ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਪਿਛਲੀ ਵਾਰ ਸਾਡੇ ਕੋਲ 100 ਕੇਸ ਸੀਗਾ ਐਤਕਾ ਸਾਡੇ ਕੋਲ 1 ਤਿੰਨ ਕੇਸ 103 ਆਏ ਆ ਪਿਛਲੀ ਵਾਰ ਆਨਲਾਈਨ 25 ਬੰਦਿਆਂ ਦੇ ਮਤਲਬ ਸਾਨੂੰ ਆਪਣੇ ਮਸਲੇ ਜਿਹੜੇ ਦੱਸੇ ਸੀ ਅੱਜ ਦੀ ਇਹਨਾਂ ਦੇ ਮਿਲਣੀ ਦੇ ਵਿੱਚ 49 ਅਨਿੰਜਾ ਬੰਦਾ ਨੇ ਜਿਹੜੇ ਆਪਣੇ ਕੇਸ ਦੱਸੇ ਜਿਹੜੇ ਚੀਜ਼ ਦੱਸਿਆ ਜੀ ਜਿਹੜੇ ਕਈ ਲੋਕ ਕਹਿੰਦੇ ਨੇ ਵੀ ਸਾਡੇ ਬਹੁਤ ਲੰਮੇ ਕੇਸ ਖਿੱਚੇ ਗਏ ਕਿਸੇ ਮੁਲਾਜ਼ਮ ਜਾਂ ਅਫਸਰਾਂ ਤੇ ਵੀ ਕੋਈ ਕਾਰਵਾਈ ਕਰੀ ਹੈ ਕਿਉਂਕਿ ਉਹਨਾਂ 'ਚ ਬਹੁਤ ਵੱਡਾ ਰੋਲ ਆ ਵੀ ਇਹਨਾਂ ਨੇ ਜਿਹਨਾਂ ਨੇ ਡਿਲੇ ਕਰੇ ਨੇ ਮਾਮਲੇ ਉਹਦੇ 'ਚ ਨਹੀਂ ਹੋਈ ਕਿਸੇ ਤੇ ਕੋਈ ਕਾਰਵਾਈ ਨਹੀਂ ਜੀ ਮੈਂ ਪਹਿਲਾਂ ਕਾਰਵਾਈ ਕੀਤੀ ਆ ਉਹ ਪਿਛਲੇ ਸਾਲਾਂ 'ਚ ਕਾਰਵਾਈ ਕੀਤੀਆਂ ਕਈ ਥਾਵਾਂ ਤੇ ਕਾਰਵਾਈਆਂ ਕੀਤੀਆਂ ਕਿਉਂਕਿ ਇਹਨਾਂ ਬਈਆਂ ਦੇ ਜਿਹੜੇ ਮਸਲੇ ਆ ਜਿਆਦਾ ਤਨ ਜਿਹੜੇ ਪ੍ਰਾਪਰਟੀ ਦੇ ਮਸਲੇ ਆ ਉਹ ਜਾਂ ਤੇ ਥਾਣੇ ਨਾਲ ਸੰਬੰਧਿਤ ਹੈ ਜਾਂ ਉਹਨਾਂ ਨੂੰ ਤਹਿਸੀਲਦਾਰ ਤੇ ਪਟਵਾਦੀ ਜਿਹੜਾ ਉਹ ਤੰ ਐਨਆਰ ਦੀ ਕ੍ਰਪਸ਼ਨ ਦੀ ਬਹੁਤ ਗੱਲ ਕਰਦੇ ਨੇ ਜੀ ਹਾਂ ਜੀ ਉਹੀ ਕ੍ਰਪਸ਼ਨ ਉਹ ਜਾਂਦੇ ਉੱਥੇ ਮਾਲ ਮਹਿਕਮੇ ਤੇ ਜਾਂ ਕ੍ਰਪਸ਼ਨ ਹੁੰਦੀ ਆ ਜਾਂ ਪੁਲਿਸ ਦੇ ਜਿਹੜੇ ਥੱਲੇ ਮੁਲਾਜ਼ਮ ਆ ਉਹ ਪੁਲਿਸ ਦੇ ਬਾਰੇ ਚੰਗੇ ਅਫਸਰ ਹੋਈ ਆ ਸਾਡੇ ਕੋਲ ਜਿਹੜੇ ਉਹਨਾਂ ਦੀ ਮੱਤ ਵੀ ਵੜੀ ਕਰਦੇ ਆ ਉਹਨਾਂ ਤੇ ਅਸੀਂ ਕ੍ਰਿਆਦਾ ਕਾਰਵਾਈਆਂ ਕੀਤੀਆਂ ਅਸੀਂ ਗ੍ਰੈਟ ਮੈਸੇਜ ਦਿੱਤਾ ਕਿ ਜਿਹੜਾ ਵੀ ਬੰਦਾ ਜਿਹੜਾ ਵੀ ਸਾਡਾ ਅਫਸਰ ਕੋਈ ਵੀ ਸਾਡਾ ਅਧਿਕਾਰੀ ਜੇਕਰ ਐਨਆਰ ਦੀ ਪ੍ਰਾਪਰਟੀ ਦੇ ਮਲੰਗ ਦੇ ਵਿੱਚ ਮਲੌਂ ਦੇ ਵਿੱਚ ਸ਼ਾਮਿਲ ਹੋਇਆ ਉਹਦੇ ਖਿਲਾਫ ਕਿਹਦੀ ਕਾਰਵਾਈ ਕਰਾਂਗੇ ਸਾਡੀ ਬੰਦੀ ਹੈ ਕੱਲ੍ਹ ਵਈ ਠੋਕੇ ਕਰਾਂਗੇ ਅਸੀਂ ਕੁਝ ਤਾਂ ਕਰੀਏ ਦੂਸਰੇ ਸਰਕਾਰ ਨੇ 2000 ਕੇਸ ਜਿਹੜਾ ਸੋਲਵ ਕੀਤੇ ਤੁਹਾਡੇ ਤੋਂ ਪਹਿਲਾਂ ਜਿਹੜੀ ਮੰਤਰੀ ਸੀਗੀ ਸਰਕਾਰ ਕੋਈ ਇਸਦੀ ਸਰਕਾਰ ਉਹਨਾਂ ਨੇ ਕਿੰਨੇ ਕੇਸ ਸੋਲਵ ਕੀਤੇ ਸੀ 5 ਸਾਲਾਂ ਦੇ ਮੈਨੂੰ ਪਤਾ ਨਹੀਂ ਉਹਨਾਂ ਨੇ ਕਿਤੇ ਕਿੰਨੇ ਮੇਰਾ ਖਿਆਲ ਤਾਂ ਕੀਤਾ ਹੀ ਕੋਈ ਨਹੀਂ ਸਾਡੇ ਕੋਲ ਤਾਂ ਕੋਈ ਕਾਰਡ ਨਹੀਂ ਨਾ ਕਿਸੇ ਨੇ ਮਿਲਨੀਆ ਕੀਤੀ ਅਸੀਂ ਸਭ ਪ੍ਰੈਕਟੀਕਲ ਮਿਲਨੀਆ ਕੀਤੀਆ ਜਿਹੜੀਆਂ ਨੌਕ ਕੀਤੀਆ ਉਹ ਵੀ ਤੁਹਾਨੂੰ ਦਿਖਾਈਆਂ ਸਾਹਮਣੇ ਲੋਕ ਆਉਂਦੇ ਆ ਆਪ ਆ ਕੇ ਆਪਣੇ ਕੇਸ ਦੱਸਦੇ ਆ ਜਿਹੜਾ ਅੱਜ ਵੀ ਕੀਤੀ ਆਜਾ 7 ਦਸੰਬਰ ਤੋਂ ਆਨਲਾਈਨ ਦਿਓ ਤੇ ਸਭ ਨੂੰ ਸੁਣੀ ਜਾਦੀ ਆ ਸਭ ਦੇਖ ਰਹੇ ਸਮਝ ਦੇਖ ਦੀ ਗੱਲ ਮੈਨੂੰ ਪਹਿਲੀਆਂ ਸਰਕਾਰਾਂ ਦਾ ਜਾਪ ਕਾਲੀ ਚੇਤਾ ਕਰਾਉਂਦੇ ਤੁਸੀਂ ਇਹ ਓੱਕ ਤੇ ਹੋਇਆ ਹੁੰਦਾ ਤੇ ਆ ਸਾਡੇ ਕੋਲ ਥੋੜਾ ਹੁੰਦੇ ਜਿਹੜੇ ਬੰਦੇ ਕਹਿੰਦੇ 5 ਸਾਲ ਹੋ ਗਏ ਧੱਕੇ ਖਾਂਦੇ ਆ ਤੂੰ 7 ਸਾਲ ਹੋ ਗਏ ਧੱਕੇ ਖਾਂਦੇ ਆ ਤੂੰ ਉਹਨਾਂ ਦੇ ਧੱਕੇ ਲੋਕਾਂ ਦੇ ਸਾਡੇ ਕੋਲ ਹੁੰਦੇ ਉਹ ਕਿਥੋਂ ਆਈ ਜਾਂਦੇ ਮੰਤਰੀ ਕੋਈ ਐਸੀ ਵੀ ਕੇਸ ਆਏ ਨੇ ਕਿ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਹੋ ਰਹੀ ਸੀ ਇਹ ਹੋਏ ਕੋਈ ਇਸ ਤਰ੍ਹਾਂ ਦੇ ਟਰੈਵਲ ਏਜੰਟਾਂ ਦਾ ਵੀ ਕੀਤਾ ਇਹ ਇਦਾਂ ਦੇ ਵੀ ਆਏ ਸਾਡੇ ਕੋਲ ਹਾਂ ਟਰੈਵਲ ਏਜੰਟਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਪਿਲੇ ਸਾਲ ਬਹੁਤ ਕਾਰਵਾਈ ਕੀਤੀ ਅਸੀਂ ਟਰੈਵਲ ਏਜੰਟਾਂ ਕੋ ਅਸੀਂ ਪੈਸੇ ਵੀ ਦੁਆਏ ਵਾਪ ਕਿਸਵੀ ਦੰਦ ਕਿਤੇ ਟ੍ਰੈਵਲ ਜੱਟਾ ਦੰਦ ਪਰ ਤੁਹ ਫਾਸਟ ਟ੍ਰੈਕ ਪ੍ਰਵੀਜ਼ਨ ਹੈ ਜੀ ਕੋਈ ਕੇਸ ਤਰੰਤ ਅਰੈਸਟਡ ਹੋਵੇ ਜਾਂ ਤਰੰਤ ਕਾਰਵਾਈ ਹੋਵੇ ਕੋਈ ਤੁਹਾਡਾ ਟੋਲ ਨੰਬਰ ਨਹੀਂ ਇਹ ਸਾਡੇ ਕੋਲ ਇਦਾਂ ਦੀ ਹੈ ਨਹੀਂ ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਇਦਾਂ ਦਾ ਐਕਸਿਸਟਿੰਗ ਜਿਹੜਾ ਉਹ ਆਪਣੇ ਮਤਲਬ ਜਿਹੜਾ ਲਾਰਡ ਡਿਪਾਰਟਮੈਂਟ ਦਾ ਉਹਦੇ ਵੱਲੋਂ ਤੇ ਚੀਫ ਜਸਟਿਸ ਸਾਹਿਬ ਨੂੰ ਕਹਿ ਕੇ ਹਾਈ ਕੋਰਟ ਦੇ ਨੂੰ ਆਪਾਂ ਕੋਈ ਇਦਾਂ ਨਹੀਂ ਆ ਫਾਸਟ ਟ੍ਰੈਕ ਕੋਟਾ ਜਿਹੜੀਆਂ ਪੰਜਾਬ ਦੇ ਵਿੱਚ ਤਿੰਨ ਚਾਰ ਜਿਹੜੀਆਂ ਏਰੀਆ ਵੰਡ ਕੇ ਬਣਾ ਦਈਏ ਜਿੱਥੇ ਅਨਰਗ ਇਹਦੇ ਕੇਸ ਜਿਹੜੇ ਛੇਤੀ ਹੱਲ ਹੋ ਜਾਣ ਇਹ ਮੈਂ ਸੀਐਮ ਸਾਹਿਬ ਨੂੰ ਆਲਰੇਡੀ ਕਹ ਆਇਆ ਮਾਨ ਸਾਹਿਬ ਨੂੰ ਔਰ ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਕਰਾਂਗੇ ਆਪਾਂ ਅੱਜ